ਕੱਲ ਦੁਪਹਿਰ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਨਾਲ ਕਲੋਨੀ ਥਾਣੇ ਠੰਡੀ ਸੜਕ ਦੇ ਏਰੀਆ 'ਚ ਇੱਕ ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ ਨਹੀਂ, 23 ਸਾਲ ਦੀ ਜਿਹੜੀ ਲੜਕੀ ਦੀ ਲਾਸ਼ ਮਿਲੀ ਸੀਗੀ, ਇਹ ਵੈਰੀ ਬਰੂਟਲੀ ਇੰਜਰਡ। ਸੋ ਉਸ time immediately SHO Canal, SP City, SP D, DSP City 1 Amritpal Bhati ਔਰ ਸਾਡੇ ਇੰਚਾਰਜ CIA 2 ਕਰਨ, ਇਹ ਸਾਰੇ ਮੌਕੇ ਤੇ ਗਏ ਸੀਗੇ। ਔਰ ਪ੍ਰੀਲਿਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੈਂਡ ਹੈਗਾ ਸਾਹਿਲ ਉਰਫ ਰੌਨਕ ਔਰ ਜਿਹੜੀ ਲੜਕੀ ਦੀ ਮਦਰ ਹੈ, ਉਹ ਉੱਥੇ ਮਿਲੇ ਸੀਗੇ। ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ under the section of 103 BNS against unidentified ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ 'ਚ। ਔਰ ਉਸ ਟਾਈਮ ਕਿਉਂਕਿ there was no it was a blind murder, ਕੋਈ ਸਪੈਸੀਫਿਕ ਪਤਾ ਨਹੀਂ ਸੀਗਾ ਕਿ ਕਿਹਨੇ ਕੀਤਾ ਹੈ। ਬਟ ਜਿਹੜਾ ਉਹਦਾ ਹਸਬੈਂਡ ਹੈ, ਉਹ ਤੁਸੀਂ ਵੀ, I think ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਐਂਡ ਵਿਦਇਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ 2022 ਚ। ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ, ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ। ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ, ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ। ਤੇ 27 ਤਰੀਕ ਨੂੰ ਇਹ ਜਿਹੜਾ ਦੋਸ਼ੀ ਹੈ ਸਾਹਿਲ, ਇਹ ਦੱਸਦਾ ਹੈ ਕਿ ਇਹ ਲੜਕੀ ਜਿਹੜੀ ਰਿਤਿਕਾ ਸੀਗੀ, ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ। ਔਰ ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ around middle of the day ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ। ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ, ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਨਾਲ ਕਲੋਨੀ ਥਾਣੇ ਦੇ ਏਰੀਆ 'ਚ। ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ਼ ਪੈਦਾ ਹੋ ਚੁੱਕਾ ਸੀ। ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਦੇਰ ਬਹਿਸਬਾਜ਼ੀ ਹੋਈ ਹਸਬੈਂਡ ਵਾਈਫ ਦੀ, then eventually ਇਹ ਉਹਨੂੰ ਕਹਿਣ ਲੱਗਿਆ ਕਿ ਚੱਲ ਤੈਨੂੰ ਮੈਂ ਲੈ ਕੇ ਚੱਲਦਾ ਆਪਣੀ ਬਾਈਕ ਤੇ, ਜਿਹੜੀ ਇਹਦੀ ਆਪਣੀ ਸਪਲੈਂਡਰ ਬਾਈਕ ਹੈ। ਤੇ ਉਨੀ ਦੇਰ 'ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ ਇਹਦੇ ਕੋਲ ਆਲਰੇਡੀ ਇੱਕ ਤੇਜ਼ਧਾਰ ਹਥਿਆਰ ਸੀ, ਚਾਕੂ ਸੀਗਾ। ਇਹਨੇ ਪਹਿਲੇ ਆਪਣੀ ਵਾਈਫ ਨੂੰ ਜਿਹੜੀ ਨੈਕ ਦੀ ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ ਬੈਕ ਦਾ, ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ। ਫਿਰ ਜਦੋਂ ਰਿਤਿਕਾ ਗਿਰ ਗਈ ਤਾਂ ਫਿਰ ਇਹਨੇ front side of the neck ਤੇ ਲਗਾਤਾਰ ਉਹਨੂੰ ਵਾਰ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ। ਐਂਡ ਆਫਟਰ that ਇਹਨੇ ਸੀਨ ਕ੍ਰੀਏਟ ਕਰਨ ਲਈ ਅਗਲੇ ਦਿਨ ਤੱਕ ਇਹੀ ਸ਼ੋਅ ਕੀਤਾ। ਪਹਿਲਾਂ ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾਅ ਹੈ ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬॉयਫ੍ਰੈਂਡ ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ, ਔਰ ਪੁਲਿਸ ਨੂੰ ਵੀ ਇਹਨਾਂ ਨੇ ਇਹੀ ਕਿਹਾ ਤੇ ਅਗਲੇ ਦਿਨ ਵੀ ਇਹ ਲੱਭਦੇ ਰਹੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ ਉਹ ਮਿਸਿੰਗ ਹੈ। ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵੀਡੈਂਸ ਔਰ ਇਹਦੇ ਫੋਨਸ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਆਧਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਇਸ ਜੁਰਮ ਨੂੰ ਕਬੂਲ ਕੀਤਾ। ਔਰ ਇਸ ਕੇਸ 'ਚ ਇੰਟਰਸਟਿੰਗ ਇਹ ਹੈ ਕਿ ਸਾਨੂੰ ਜਦੋਂ ਅਸੀਂ ਇਹ ਜਿਹੜਾ ਦੋਸ਼ੀ ਹੈ ਸਾਹਿਲ, ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ 'ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਥਰੂ ਇਸ ਤਰ੍ਹਾਂ ਦੀ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ, ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤੇ ਉਦੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਧੋ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਸਰਚਸ ਵੀ ਮਾਰ ਰਿਹਾ ਸੀ। So that was also an important lead ਜੋ ਸਾਨੂੰ ਇਸ ਕੇਸ 'ਚ ਹੈਲਪ ਕੀਤਾ ਟਰੇਸ ਕਰਨ 'ਚ।
ਮੈਡਮ,
ਮੈਡਮ, ਟਾਈਮਿੰਗ ਕੀ ਸੀ ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਇਹਦੇ ਜੀ ਹੁਣ ਤੱਕ ਦੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਕਿ ਇਹਨੇ ਅਰਾਊਂਡ 5 ਵਜੇ ਦੇ ਲਾਗੇ ਛਾਗੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
Madam.
One at a time ਜੀ। 27 ਤਰੀਕ ਮਰਡਰ ਕੀਤਾ ਨੇ, 27, ਹਾਂਜੀ, 27 ਸ਼ਾਮ ਨੂੰ, ਹਾਂਜੀ।
ਇਹਦੇ ਵਿੱਚ ਜਿਹੜੀ ਕੰਪਲੇਨੈਂਟ ਹੈ ਮਦਰ, ਕੀ ਨਾਮ ਹੈ ਉਹਨਾਂ ਦਾ?
ਮਦਰ ਦਾ ਨਾਂ ਹੈ ਸੀਮਾ, ਹਾਂਜੀ।
ਸੀਮਾ, ਤੇ ਇਹਦੇ ਵਿੱਚ ਮੈਡਮ ਜਿਹੜਾ ਪਤਾ ਲੱਗਿਆ ਮੋਟਰਸਾਈਕਲ ਤੇ ਲੈ ਕੇ ਗਿਆ, ਤੇ ਕੋਈ ਸੀਸੀਟੀਵੀ ਰਾਹੀਂ ਪਤਾ ਲੱਗਿਆ ਜਾਂ ਪੁੱਛ ਗਿੱਛ ਚ ਉਹਨੇ ਮੰਨਿਆ?
ਇਹ ਜੀ ਜਿਹੜੀ ਉਸ ਟਾਈਮ ਦੀ ਮੌਕੇ ਦੀ ਤਾਂ ਸਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਨਹੀਂ ਹੈ, ਬਟ ਡਿਊਰਿੰਗ the investigation ਸਾਨੂੰ ਕਈ ਤਰ੍ਹਾਂ ਦੀ ਸੀਸੀਟੀਵੀ ਫੁਟੇਜ ਅਸੀਂ ਵੈਰੀਫਾਈ ਕੀਤੀ ਹੈ, which has led us to crack this case.
ਤੇ ਇਹਦੇ ਚ ਇਹ ਵੀ ਸਾਹਮਣੇ ਆਇਆ ਵੀ ਇਹਨੇ ਗੁਰਜੀਤ ਸੀਗਾ ਜਿਹੜਾ ਐਕਸ ਬॉयਫ੍ਰੈਂਡ ਹੈ ਤੇ ਰਿਤਿਕਾ, ਦੋਨਾਂ ਦਾ ਇਕੱਠਾ ਦਾ ਮਰਡਰ ਕਰਨਾ ਹੈ, ਕੋਈ ਆਈ ਹੈ ਏਦਾਂ ਦੀ ਗੱਲ?
ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਸਾਡੀ ਤਫਤੀਸ਼ 'ਚ ਹਾਲੇ ਤੱਕ ਨਹੀਂ ਆਈ।
ਨੇ ਉੱਥੇ ਡੈਡ ਬੋਡੀ ਮਿਲੀ, ਉੱਥੇ ਮਰਡਰ ਕੀਤਾ ਕਿ ਮਤਲਬ ਕਿਸੇ ਹੋਰ ਜਗ੍ਹਾ ਮਰਡਰ ਕਰਕੇ ਡੈਡ ਬੋਡੀ ਮਿਲੀ?
ਨਹੀਂ ਜੀ, ਹੁਣ ਤੱਕ ਦੀ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿੱਥੇ ਬਾਡੀ ਮਿਲੀ ਹੈ ਉੱਥੇ ਹੀ ਉਹਨੇ ਮਰਡਰ ਕੀਤਾ ਸੀ।
ਬਾਹਰ ਲੈ ਕੇ ਗਿਆ ਉੱਥੇ, ਮਤਲਬ ਸੁਨਸਾਨ ਜਗ੍ਹਾ 'ਚ?
ਦੇਖੋ ਜੀ, ਪਹਿਲਾਂ ਤਾਂ ਜੋ ਇਹਨੇ ਸਾਨੂੰ ਤਫਤੀਸ਼ 'ਚ ਦੱਸਿਆ ਹੈ ਕਿ ਇਹ ਲੜਕੀ ਆਪਣੀ ਦੁਕਾਨ ਤੋਂ ਚਲੀ ਗਈ ਸੀ ਜਿੱਥੇ ਕੰਮ ਕਰਦੀ ਹੈ। ਉਸ ਤੋਂ ਬਾਅਦ ਇਸ ਪੁਆਇੰਟ ਤੇ ਇਹਦੇ ਨੇੜੇ ਤੇੜੇ ਉਹਨੇ ਹੀ ਜਦੋਂ ਪਹਿਲਾਂ ਫੋਨ ਆਫ ਕਰ ਗਈ, ਉਸ ਤੋਂ ਬਾਅਦ ਉਹਨੇ ਹੀ ਲੜਕੀ ਨੇ ਆਪਣੇ ਹਸਬੰਡ ਨੂੰ ਕਿਹਾ ਸੀ ਕਿ ਇਸ ਲੋਕੇਸ਼ਨ ਤੇ ਆ ਕੇ ਮੈਨੂੰ ਪਿਕ ਕਰ ਲੈ। ਤੇ ਇਨਫੈਕਟ ਇਹਨੂੰ ਕਿਉਂਕਿ ਇਹਦਾ ਉਹ ਵੀ ਕਾਮਨ ਫਰੈਂਡ ਸੀ ਗੁਰਜੀਤ, ਪਹਿਲਾਂ ਜਾਣਦਾ ਸੀ, ਤੇ ਇੱਕ ਹੋਰ ਇਹਦੇ ਦੋਸਤ ਨੇ ਦੱਸ ਦਿੱਤਾ ਸੀ ਕਿ ਅੱਜ ਵੀ ਉਹ ਲੜਕੀ ਜਿਹੜੀ ਰਿਤਿਕਾ ਹੈ ਉਹਦੇ ਨਾਲ ਹੀ ਗਈ ਹੈ। ਤੇ ਸੋ ਇਹਨੇ ਉਸ ਪੁਆਇੰਟ ਤੇ ਨੇੜੇ ਹੀ ਲਿਜਾ ਕੇ ਫਿਰ ਰਸਤੇ 'ਚ ਹੀ ਇਹਦਾ ਮਰਡਰ ਕੀਤਾ।
ਇੱਕ ਸਹੇਲੀ ਦਾ ਨਾਮ ਵੀ ਇਨਵੋਲਵ ਕੀਤਾ ਵਿੱਚ ਇਹਨੇ।
ਹਾਂਜੀ।
ਸਹੇਲੀ ਦਾ ਉਹਦੀ।
ਦੇਖੋ ਜੀ, ਸ਼ੁਰੂ 'ਚ ਹੀ ਆਪਣੇ ਆਪ ਨੂੰ ਕਵਰ ਅਪ ਕਰਨ ਲਈ, ਤੁਹਾਨੂੰ ਪਤਾ ਹੈ ਕਿ ਕੱਲ ਇਹ ਤਾਂ ਇਹੀ ਸ਼ੋਅ ਕਰ ਰਿਹਾ ਸੀ, ਬਾਰ-ਬਾਰ ਕਹਿ ਰਿਹਾ ਸੀ ਕਿ ਜਿਸ ਮੁੰਡੇ ਨਾਲ ਇਹਦਾ ਅਫੇਅਰ ਸੀ, ਉਹਨੇ ਹੀ ਮਰਡਰ ਕੀਤਾ। So all these possibilities have been ruled out. ਇਹਨੇ ਹੁਣ ਸਾਡੀ ਤਫਤੀਸ਼ 'ਚ ਕਲੀਅਰ ਵੀ ਹੋ ਗਿਆ ਹੈ ਔਰ ਇਹਨੇ ਮੰਨ ਵੀ ਲਿਆ ਹੈ ਕਿ ਇਹਨੇ ਹੀ ਮਰਡਰ ਕਮਿਟ ਕੀਤਾ ਹੈ।
ਮੈਡਮ, ਮੈਰਿਜ ਦੀ ਗੱਲ ਕਰੀਏ ਤਾਂ ਕਿੰਨੇ ਸਾਲ ਹੋ ਗਏ?
ਇਹ ਜੀ 22 2022 ਦੱਸ ਰਿਹਾ ਇਹ 22 2022।
ਮੈंने ਇਹਨੇ ਪੱਤਰਕਾਰਾਂ ਨੂੰ ਬਿਆਨ ਦਿੱਤਾ ਸੀ ਕਿ ਇਹਨਾਂ ਜਿਹੜਾ ਮੋਬਾਈਲ ਦਾ ਤਲਵੰਡੀ ਦਾ, ਇਹਨਾਂ ਕਿਹਾ ਸੀ ਤਲਵੰਡੀ ਸਾਹਿਬ ਤੋਂ ਮਾਰ, ਮੈਨੂੰ ਉੱਥੋਂ ਪਿਕਅਪ ਕਰਨਾ, ਉਹਦਾ ਕੀ ਮਾਮਲਾ ਹੈ?
ਇਹਨੇ ਜੀ ਕਿਹਾ ਸੀਗਾ ਕਿ ਉਹ ਲੋਕੇਸ਼ਨ ਆਪਣੀ ਦੱਸ ਰਹੀ ਸੀ ਸ਼ਾਇਦ ਆਪਣੀ ਮਦਰ ਨੂੰ ਕਿ ਮੈਂ ਤਲਵੰਡੀ ਗਈ ਹੋਈ ਹਾਂ, ਪਰ ਇਹਨੇ ਆਪ ਤਾਂ ਉੱਥੇ ਹੀ ਬੁਲਾਇਆ ਸੀ ਲੜਕੀ ਨੂੰ, ਸੌਰੀ, ਲੜਕੀ ਨੇ ਆਪਣੇ ਹਸਬੰਡ ਨੂੰ ਬੁਲਾਇਆ ਸੀ ਕਿ ਰੇਲਵੇ ਗਰਾਊਂਡ ਦੇ ਨੇੜੇ ਮੈਨੂੰ ਪਿਕ ਕਰ ਲਓ।
ਉੱਥੇ ਵੀ ਝੂਠ ਮਾਰ ਕੇ ਆਪਣੇ ਹਸਪਤਾਲ ਜੀ ਹੁਣ ਇਹਨੇ ਮਤਲਬ ਕੀਤਾ ਤਲਵੰਡੀ ਸਾਹਿਬ ਤੋਂ ਆ ਰਹੀ ਐਕਚੁਅਲ ਤੇ ਇਹਦੀ ਜਗ੍ਹਾ ਤੇ ਹੋਰ ਸੀ ਇਹ।
ਤਲਵੰਡੀ ਸਾਬੋ ਜੀ, ਉਹਨੇ ਫੋਨ ਤੇ ਕਿਹਾ ਸੀ ਸ਼ਾਇਦ ਆਪਣੀ ਮਦਰ ਨੂੰ ਜਾਂ ਇਹਨੂੰ ਕਿਹਾ ਸੀ ਕਿ ਮੈਂ ਉੱਥੇ ਗਈ ਹੋਈ ਹਾਂ ਤਲਵੰਡੀ ਸਾਬੋ, ਕਿ ਮੈਂ ਆ ਜਾਊਂਗੀ, ਤਾਂ ਉਦੋਂ ਇਹਨੇ ਆਪਣਾ ਫੋਨ he of ਕਰ ਲਿਆ ਸੀ।
ਦੁਕਾਨਦਾਰ ਤੋਂ ਕੁਝ ਪਤਾ ਲੱਗਿਆ ਉਹਨਾਂ ਜਿੱਥੇ ਕੰਮ ਕਰਦੀ ਸੀਗੀ?
ਦੁਕਾਨਦਾਰ ਚੋਂ ਹਲੇ ਪੁੱਛਗਿੱਛ ਨਹੀਂ ਕੀਤੀ ਜੀ, ਪਰ ਅਸੀਂ ਕੁਝ ਸੀਸੀਟੀਵੀ ਫੁਟੇਜਸ ਲਈਆਂ ਜਿਹਦੇ 'ਚ ਸਾਨੂੰ ਹੈਲਪ ਹੋਇਆ ਇਸ ਕੇਸ 'ਚ।
ਜਿਹੜੇ ਚਾਕੂ ਨਾਲ ਮਾਰਿਆ
ਗੱਲ ਕਰ ਰਹੇ ਸੀਗੇ ਜੀ ਕਿ ਕਾਨੂੰਨੀ ਪੱਖ ਸਰਚ ਕੀਤਾ ਗਿਆ ਜਾਂ ਕੋਈ ਹੋਰ ਪੱਖ ਹੋਇਆ ਜਿਹੜਾ ਸਰਚ ਕੀਤਾ ਗਿਆ?
ਦੇਖੋ ਜੀ, ਅੱਜਕੱਲ ਲੋਕ ਸਪੀਕ ਕਰਕੇ ਵੀ ਸਰਚ ਮਾਰਦੇ ਆ ਨਾ। ਉਹਨੇ ਵੱਖ-ਵੱਖ ਤਰ੍ਹਾਂ ਦੀ ਚੀਜ਼ਾਂ ਪੁੱਛੀਆਂ ਹੋਈਆਂ ਹੈ ਕਿ ਮਰਡਰ ਦੀ परिभाषा ਕੀ है, किसी को मारने के बाद पश्चाताप कैसे होता है, ਟੈਕਨੀਕਲ ਲੋਕੇਸ਼ਨ कैसे ਸਰਚ होती है। ਸੋ ਮੈਂ ਉਹਨੂੰ ਪੁੱਛਿਆ ਵੀ ਸੀ, ਸੋ ਉਹਨੇ ਕਿਹਾ ਕਿ ਮੈਂ ਬੋਲ ਬੋਲ ਕੇ ਕਈ ਗਲਤ ਸਪੈਲਿੰਗ ਮਿਸਟੇਕਸ ਵੀ ਹੈ। ਸੋ ਹੀ ਵਾਸ ਸਪੀਕਿੰਗ, ਵੱਖਰੇ ਵੱਖਰੇ ਸਵਾਲ ਆਪਣੇ ਹੈਲਪ ਕਰ ਰਿਹਾ ਸੀ ਵੀ।
ਤੁਸੀਂ ਕਿਹਾ ਗੱਲਬਾਤ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਸਰਚ ਕਰ ਰਿਹਾ ਹੈ, ਇਹ ਤਾਂ ਕੋਈ ਆਮ ਇਨਸਾਨ ਕਰਦਾ ਨਹੀਂ ਹੈਗਾ।
ਔਰ ਇਹਨੇ ਕੀਤਾ ਵੀ ਮਰਡਰ ਕਰਨ ਤੋਂ ਬਾਅਦ। ਦੇਖੋ, ਉਹਦੀ ਲਵ ਮੈਰਿਜ ਹੋਈ ਸੀ ਜੋ ਉਹਦੇ ਪਤਾ ਲੱਗਿਆ, ਬਟ ਉਹਨੇ ਇਹ ਵੀ ਮੰਨਿਆ ਕਿ ਮੇਰਾ ਵੀ ਪਹਿਲਾਂ ਕਿਸੇ ਲੜਕੀ ਦੇ ਨਾਲ ਅਫੇਅਰ ਸੀ, ਤਾਂ ਉਸ ਤੋਂ ਬਾਅਦ ਇਹਦਾ ਵੀ ਸ਼ੁਰੂ ਹੋ ਗਿਆ, ਤੇ ਉਹਨਾਂ ਦੀ ਮਨਮੁਟਾਵ ਤਾਂ ਚੱਲ ਹੀ ਰਿਹਾ ਸੀਗਾ। ਪਰ ਇਹ ਕਹਿੰਦਾ ਸੀ ਕਿ ਇਹਦੇ ਮਦਰ ਇਨ ਲਾਅ ਨੂੰ ਵੀ ਪਤਾ ਸੀ, ਤੇ ਉਹ ਪਹਿਲਾਂ ਜਿਵੇਂ ਇਹ ਪਿੱਛੋਂ ਇਹਦਾ ਪਰਮਨੈਂਟ ਐਡਰੈਸ ਜਨਤਾ ਨਗਰ ਦਾ ਹੈ, ਪਰ ਇਹਨਾਂ ਲੜਾਈਆਂ ਕਰਕੇ ਹੀ ਸ਼ਾਇਦ ਇਹਨਾਂ ਨੇ ਘਰ ਵੀ ਵੱਖਰਾ ਹੁਣ ਰੈਂਟ ਤੇ ਰਹਿਣ ਲੱਗ ਪਏ ਸੀਗੇ ਪਰਸਰਾਮ ਨਗਰ। ਸੋ ਫੈਮਿਲੀ ਵੀ ਬਾਰ-ਬਾਰ ਇਹਨਾਂ ਨੂੰ ਕਾਉਂਸਲ ਕਰਦੀ ਸੀ, ਬਟ ਇਹ ਇਹਨਾਂ ਦੀ I think recurring dispute ਸੀ ਜਿਹਦੇ ਨਾਲ ਇਸ ਲੈਵਲ ਤੱਕ ਪਹੁੰਚ ਗਏ।
ਮੈਰਿਜ ਦੋਨੇ ਫੈਮਿਲੀ ਸਹਿਮਤ ਸੀਗੇ ਲੜਕੀ ਤੇ?
ਦੇਖੋ ਜੀ, ਲਵ ਮੈਰਿਜ ਹੋਈ ਹੈ, ਬਟ ਹੀ ਕਲੇਮਸ ਕੇ ਬਾਅਦ ਚ ਤਾਂ ਮਦਰ ਇਨ ਲਾਅ ਮੰਨ ਹੀ ਗਈ ਸੀ ਉਹਦੀ।
ਬੱਚਾ ਵੀ ਹੈ ਜੀ?
ਇੱਕ ਬੇਟਾ ਹੈ ਜਿਨ੍ਹਾਂ ਦਾ 2 ਸਾਲ ਦਾ।
ਮੈਡਮ, ਲੜਕੀ ਦੀ ਫੈਮਿਲੀ ਇੱਥੇ ਨਾ ਬਾਹਰ?
ਹਾਂਜੀ।
ਜਿਹੜੀ ਲੜਕੀ ਦੀ ਫੈਮਿਲੀ ਸੀ, ਉਹ ਇੱਥੇ ਦੀ ਹੈ ਜਾਂ ਬਾਹਰ ਹੈ?
ਇੱਥੇ ਦੇ ਅਜੇ ਮਾਂ-ਬਾਪ ਹੈ, ਪਰ ਉਹ ਵੱਖਰੇ ਰਹਿੰਦੇ।
ਐਸਐਸਪੀ
ਹਾਂਜੀ।
ਜਾਟ ਹੈ ਨਾ, ਫੀਮੇਲ ਵੀ ਹੈ। ਇਹਨੂੰ ਕਿਵੇਂ ਕਨਵਿੰਸ ਕਰ ਲਿਆ, ਪਿੱਛੇ ਕਿਵੇਂ ਲੈ ਗਿਆ ਜੀ?
ਕਿਵੇਂ ਮਤਲਬ ਕਿ?
ਦੇਖੋ ਜੀ, ਜਿੱਥੇ ਉਹਨੇ ਲੋਕੇਸ਼ਨ ਤੇ ਬੁਲਾਇਆ, ਉਸ ਤੋਂ ਬਾਅਦ ਇਹਨਾਂ ਦੀ ਕੁਝ ਟਾਈਮ ਉੱਥੇ ਕੁਝ ਵਰਬਲ ਆਰਗੂਮੈਂਟਸ ਵੀ ਹੋਏ ਆ। ਫਿਰ ਲੜਕੀ ਨੇ, ਜੋ ਸਾਡੀ ਪੁੱਛਗਿੱਛ 'ਚ ਵੀ ਸਾਹਮਣੇ ਆਇਆ ਕਿ ਉਹਨੇ ਨੇਚਰਸ ਕਾਲ ਅਟੈਂਡ ਕਰਨੀ ਸੀ ਤੇ ਉਹ ਉੱਥੇ ਗਈ। ਹੁਣ I don't want to get into that many details. ਤੇ ਉਹਨੇ ਉਸ ਟਾਈਮ ਹੀ ਮੌਕੇ ਦਾ ਫਾਇਦਾ ਚੁੱਕ ਕੇ, ਉਹ ਪਹਿਲਾਂ ਹੀ ਆਪਣੇ ਕੋਲ ਦੋ ਚਾਕੂ ਲੈ ਕੇ ਗਿਆ ਸੀਗਾ। ਇੱਕ ਉਹਨੇ ਜਿਹੜਾ ਵਰਤਿਆ, ਉਹਨੇ ਜਦੋਂ she was attending to nature's call, ਉਹਨੇ ਪਹਿਲਾਂ ਉਹਦੀ ਗਰਦਨ ਦੇ ਪਿੱਛੇ ਖੋਪਿਆ, ਜਦੋਂ ਡਿੱਗ ਪਈ ਫਿਰ ਉਹਨੇ ਫਰੰਟ ਸਾਈਡ ਤੋਂ ਉਹਨੂੰ ਫੜ ਕੇ ਬੁਰੀ ਤਰ੍ਹਾਂ, ਤੁਸੀਂ ਪਤਾ ਹੀ ਹੈ ਤੁਹਾਨੂੰ ਕਿ ਬਹੁਤ ਬੁਰੀ ਤਰ੍ਹਾਂ ਘਾਇਲ, ਮਤਲਬ ਜ਼ਖਮੀ ਕੀਤਾ।
ਸਾਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਨੂੰ ਇਹ ਵਿਅਕਤੀ ਉੱਥੇ ਲੈ ਕੇ ਗਿਆ ਜਾਂ ਲੋਕੇਸ਼ਨ ਟ੍ਰੇਸ ਹੋਈ ਜਾਂ ਕੀ ਹੋਇਆ ਜੀ?
ਇਹਨੇ ਜੀ ਕਾਫੀ ਆਪਣੇ ਵੱਲੋਂ ਕਲੇਵਰ ਬਣਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਇਹਨੇ ਆਪਣੀ ਮਦਰ ਇਨ ਲਾਅ ਕੋਲ ਗਿਆ ਕਿ ਉਹ ਲੜਕੀ, ਪਹਿਲਾਂ ਵੀ ਫੋਨ ਕਰ ਰਿਹਾ ਸੀ ਕਿ ਉਹ ਮਿਲ ਨਹੀਂ ਰਹੀ ਹੈ। ਉਸ ਤੋਂ ਬਾਅਦ ਇਹ ਦੋਨੋਂ ਮਿਲ ਕੇ ਗੁਰਜੀਤਾ ਦੇ ਘਰ ਗਏ। ਉੱਥੇ ਉਹਨਾਂ ਨੇ ਲੜਾਈ ਕੀਤੀ ਵੀ ਤੇਰੇ ਨਾਲ ਹੀ ਗਈ ਸੀ, ਦੱਸ ਕਿੱਥੇ ਹੈ, ਆਲ that. ਫਿਰ ਇਹਨੇ ਲੋਕਲ ਪੁਲਿਸ ਕੋਤਵਾਲੀ, ਪਹਿਲਾਂ ਇੱਕ ਨਾਲ ਥਾਣੇ ਗਿਆ ਕਿ ਇਹ ਤੇ ਇਹਦੀ ਮਦਰ ਇਨ ਲਾਅ ਕਿ ਮੇਰੀ ਵਾਈਫ ਮਿਸਿੰਗ ਹੈ। ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਕਿਉਂਕਿ ਤੁਹਾਡਾ ਇਨਸੀਡੈਂਟ ਵਕੂਆ ਕੋਤਵਾਲੀ ਏਰੀਆ ਦਾ ਹੈ। ਫਿਰ ਇਹ ਕੋਤਵਾਲੀ ਥਾਣੇ ਗਏ 27 ਤਰੀਕ ਦੀ ਸ਼ਾਮ ਨੂੰ, ਤੇ ਫਿਰ 28 ਨੂੰ ਸਵੇਰੇ ਆਪ ਹੀ ਲੋਕਲ ਪੁਲਿਸ ਤੋਂ ਹੈਲਪ ਲੈ ਰਿਹਾ ਸੀ ਕਿ ਫਲਾਨੀ ਲੋਕੇਸ਼ਨ ਚੈੱਕ ਕਰਾ ਦਿਓ। ਤੇ ਇਸ ਤਰ੍ਹਾਂ ਇਹਨੇ ਉੱਥੇ ਕੋਈ ਨਾਕਾ ਸਾਡਾ ਲੱਗਿਆ ਸੀ ਸਵੇਰੇ, ਉਹਨਾਂ ਨੂੰ ਨਾਲ ਲਿਆ ਕਿ ਮੇਰੀ ਹੈਲਪ ਕਰੋ ਕਿ ਮੇਰੀ ਵਾਈਫ ਦੀ ਲੋਕੇਸ਼ਨ ਇੱਥੇ ਆ ਰਹੀ ਹੈ। So he tried to plan and show ਕਿ ਮੇਰੀ ਵਾਈਫ ਮਾਰ ਕੇ ਉੱਥੇ ਕਿਸੇ ਨੇ ਸੁੱਟ ਦਿੱਤੀ ਹੈ।
ਮੈਡਮ, ਇਹਦੇ ਚ ਇਹ ਵੀ ਪਤਾ ਲੱਗਿਆ ਵੀ ਜਿਹੜੀ ਡੈਡ ਬੋਡੀ ਸੀ, ਉਹਦੇ ਲੱਤਾਂ ਤੇ ਵੀ ਸੱਟਾਂ ਦੇ ਨਿਸ਼ਾਨ ਸੀ। ਆਇਆ ਕੋਈ ਇਹਨਾਂ ਸਾਹਮਣੇ?
ਹਲੇ ਤੱਕ ਤਾਂ ਜੀ ਉਹਦੇ ਮੇਨਲੀ ਦੋ ਨੈਕ ਦੀ ਇੰਜਰੀਜ਼ ਹੀ ਆ, ਫਰੰਟ ਔਰ ਬੈਕ ਤੇ।
ਚਾਕੂ ਨਾਲ ਲੈ ਕੇ
ਜਿਹੜੇ ਚਾਕੂ ਨਾਲ ਮਾਰਿਆ ਸੀ, ਉਹ ਘਰ ਯੂਜ਼ ਕਰਦੇ ਹੋ, ਉਸ ਤਰ੍ਹਾਂ ਚਾਕੂ ਸੀ ਜਾਂ ਕਿਸ ਤਰ੍ਹਾਂ?
ਨਹੀਂ ਜੀ, ਨਾਰਮਲ ਚਾਕੂ ਹੀ ਹੈ ਜਿਹੜੇ ਘਰਾਂ 'ਚ ਹੁੰਦੇ ਨੇ।
ਪਲਾਨਿੰਗ ਦੇ ਨਾਲ ਪਹਿਲਾਂ ਹੀ ਗਿਆ ਸੀ?
ਕਿਉਂਕਿ ਉਹਦੇ ਦੋਸਤ ਨੇ ਦੱਸਤਾ ਸੀਗਾ ਜੀ ਕਿ ਅੱਜ ਫੇਰ ਉਸੇ ਮੁੰਡੇ ਨਾਲ ਗਈ ਹੈ, ਜੋ ਸਾਡੀ ਤਫਤੀਸ਼ 'ਚ ਹੈ। ਚਾਕੂ ਉਹ ਨਾਲ ਹੀ ਲੈ ਕੇ ਗਿਆ ਸੀ, ਇੱਕ ਉਹਨੇ ਯੂਜ਼ ਕੀਤਾ, ਦੂਜਾ ਉਹਦੇ ਕੋਲ ਸੀ, ਤੇ ਜਿਹੜਾ ਯੂਜ਼ ਕੀਤਾ ਉਹ ਵੀ ਅਸੀਂ ਰਿਕਵਰ ਕਰ ਲਿਆ।
ਮੈਡਮ, ਇਹ ਵੈਸੇ ਕੰਮ ਕੀ ਕਰਦਾ ਹੈ?
ਇਹ ਜੀ ਇੱਕ ਇੰਡੀਅਨ ਸ਼ੈਲਟਰ ਹੋਮ ਫਾਈਨਾਂਸ ਨਾਂ ਦੀ ਇੰਸਟੀਟਿਊਸ਼ਨ ਹੈ, ਉਹਦੇ ਚ ਲੋਨ ਆਫੀਸਰ ਦਾ ਕੰਮ ਕਰਦਾ ਹੈ। ਅਰਾਊਂਡ 15,000 ਇਹਦੀ ਤਨਖਾਹ ਹੈ।
ਮੈਡਮ, ਇਹਦਾ ਰਿਮਾਂਡ, ਪੁਲਿਸ ਰਿਮਾਂਡ ਦਿੱਤਾ ਹੀ ਹੋਵੇ?
ਹਲੇ ਤਾਂ ਜੀ ਇਹਦੀ ਅਰੈਸਟ ਕੀਤੀ ਹੈ ਤੇ ਇਹਨੂੰ ਹਲੇ ਅਸੀਂ ਪੇਸ਼ ਅਦਾਲਤ ਕਰਨਾ, ਉਸ ਤੋਂ ਬਾਅਦ ਇਹਦਾ ਰਿਮਾਂਡ ਲਿੱਤਾ ਜਾਏਗਾ।
ਇਹਨਾਂ ਦਾ ਗਵਾਹੀ ਕਰ।